ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਪਿਛਲੇ ਦਿਨੀ ਜਿਹੜਾ ਬਿਆਨ ਆਉਂਦਾ ਹੈਗਾ, ਕਹਿੰਦੇ ਕਿ ਕੋਈ ਦੁਬਈ ਤੋਂ ਆ ਕੇ ਗੋਲ ਪੱਗ ਬੰਨ੍ਹ ਲੈਂਦਾ ਹੈ ਤੇ ਕੌਮ ਦਾ ਲੀਡਰ ਬਣ ਜਾਂਦਾ ਹੈ। ਤੁਸੀਂ ਇਸ ਬਿਆਨ ਦੀ ਪੜਚੋਲ ਕਿਸ ਤਰੀਕੇ ਦੇ ਨਾਲ ਕਰੋਗੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਿੱਧਾ ਸਿੱਧਾ ਜੇ ਆਪਾਂ ਕਹਿ ਲਈਏ ਕਿ ਹਮਲਾ ਉਹਨਾਂ ਦੇ ਵੱਲੋਂ ਕੀਤਾ ਗਿਆ?
It mean Sukhbir Singh Badal ਇਹ ਕਹਿ ਰਹੇ ਆ ਵੀ ਸਾਰੀ ਸਿੱਖ ਕੌਮ ਜਿਹੜੀ ਮੂਰਖ ਹੈਗੀ ਆ, ਹਨਾ, ਵੀ ਕੋਈ ਇੱਕ ਬੰਦਾ ਦੁਬਈ ਤੋਂ ਆਉਂਦਾ, ਨਾ ਉਹਨੂੰ ਕੋਈ ਜਾਣਦਾ ਨਾ ਪਛਾਣਦਾ, ਉਹ ਆ ਕੇ ਕੌਮ ਦਾ ਲੀਡਰ ਬਣ ਜਾਂਦਾ।
ਹੂੰ ਹੂੰ
It means ਕੌਮ ਮੂਰਖਾਂ ਦੀ ਕੌਮ ਆ, ਉਹ ਕਿਸੇ ਵੀ ਬਾਹਰੋਂ ਆਏ ਬੰਦੇ ਨੂੰ ਲੀਡਰ ਬਣਾ ਦਿੰਦੀ ਹੈਗੀ ਆ ਨਾ।
ਹੂੰ ਹੂੰ ਹੂੰ
ਸੋ ਪੰਥ ਨੂੰ ਪੈਸੇ ਵਾਲਿਆਂ ਦੀ ਲੋੜ ਨਹੀਂ ਹੈਗੀ ਨਾ। ਸੋ ਪੰਥ ਗਰੀਬ ਸਿੱਖਾਂ ਦਾ ਹੈ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ।
ਜੀ ਜੀ ਹੂੰ
ਆ ਭਾਈ ਮਨਦੀਪ ਸਿੰਘ ਉਹਨਾਂ ਕੋਲੇ ਮੇਰਾ ਖਿਆਲ ਕੇਸ ਲੜਨ ਜੋਗੇ ਵੀ ਪੈਸੇ ਨਹੀਂ ਹੈ, ਪਰ ਪੰਥ ਉਹਨਾਂ ਨੂੰ ਇੱਕ ਪ੍ਰਵਾਨਗੀ ਦੇ ਰਿਹਾ। ਉਹ ਜਿੱਤਣ ਜਾਂ ਹਾਰਨ ਉਹ ਵੱਖਰੀ ਗੱਲ ਹੈਗੀ ਆ, ਪਰ ਪੰਥ ਵਿੱਚੋਂ ਉਸ ਪਰਿਵਾਰ ਨੂੰ ਪ੍ਰਵਾਨਗੀ ਮਿਲ ਗਈ।
ਜੀ ਹੂੰ ਹੂੰ ਹੂੰ
ਇਸ ਪ੍ਰਵਾਨਗੀ ਲਈ ਕੌਮ ਲਈ ਸ਼ਹਾਦਤਾਂ ਦੇਣੀਆਂ ਪੈਂਦੀਆਂ, ਕੌਮ ਲਈ ਵੱਡੇ ਇਮਤਿਹਾਨਾਂ ਚੋਂ ਲੰਘਣਾ ਪੈਂਦਾ, ਵੱਡੇ ਤਸ਼ੱਦਦ ਤੋਂ ਲੰਘਣਾ ਪੈਂਦਾ, ਤੇ ਲੰਮੇ ਸਮੇਂ ਦੀਆਂ ਜਿਹੜੀਆਂ ਜੇਲ੍ਹਾਂ ਕੱਟਣ ਤੋਂ ਬਾਅਦ ਹੈ ਜਿਹੜੀ ਉਹ ਪ੍ਰਵਾਨਗੀ ਕੌਮ ਦਾ।
ਤੇ ਸਰਦਾਰ ਅਵਤਾਰ ਸਿੰਘ ਜੀ, ਤੁਸੀਂ ਗੱਲ ਕੀਤੀ ਹੈ ਅਕਾਲੀ ਦਲ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਪਿਛਲੇ ਦਿਨੀ ਜਿਹੜਾ ਬਿਆਨ ਆਉਂਦਾ ਹੈਗਾ, ਕਹਿੰਦੇ ਕਿ ਕੋਈ ਦੁਬਈ ਤੋਂ ਆ ਕੇ ਗੋਲ ਪੱਗ ਬੰਨ੍ਹ ਲੈਂਦਾ ਹੈ ਤੇ ਕੌਮ ਦਾ ਲੀਡਰ ਬਣ ਜਾਂਦਾ ਹੈ। ਤੁਸੀਂ ਇਸ ਬਿਆਨ ਦੀ ਪੜਚੋਲ ਕਿਸ ਤਰੀਕੇ ਦੇ ਨਾਲ ਕਰੋਗੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਿੱਧਾ ਸਿੱਧਾ ਜੇ ਆਪਾਂ ਕਹਿ ਲਈਏ ਕਿ ਹਮਲਾ ਉਹਨਾਂ ਦੇ ਵੱਲੋਂ ਕੀਤਾ ਗਿਆ?
ਹਾਂਜੀ ਹਾਂਜੀ ਸੋ ਇਹ ਇਹਦੀ ਕਾਫੀ ਤਰ੍ਹਾਂ ਨਾਲ ਜਿਹੜੀ ਪੜਚੋਲ ਆ ਕੀਤੀ ਜਾ ਸਕਦੀ ਹੈ। ਇੱਕ ਤਾਂ it mean Sukhbir Singh Badal ਇਹ ਕਹਿ ਰਹੇ ਆ ਵੀ ਸਾਰੀ ਸਿੱਖ ਕੌਮ ਜਿਹੜੀ ਮੂਰਖ ਹੈਗੀ ਆ, ਹਨਾ, ਵੀ ਕੋਈ ਇੱਕ ਬੰਦਾ ਦੁਬਈ ਤੋਂ ਆਉਂਦਾ, ਨਾ ਉਹਨੂੰ ਕੋਈ ਜਾਣਦਾ ਨਾ ਪਛਾਣਦਾ, ਉਹ ਆ ਕੇ ਕੌਮ ਦਾ ਲੀਡਰ ਬਣ ਜਾਂਦਾ।
ਹੂੰ ਹੂੰ
It means ਕੌਮ ਮੂਰਖਾਂ ਦੀ ਕੌਮ ਆ, ਉਹ ਕਿਸੇ ਵੀ ਬਾਹਰੋਂ ਆਏ ਬੰਦੇ ਨੂੰ ਲੀਡਰ ਬਣਾ ਦਿੰਦੀ ਹੈਗੀ ਆ ਨਾ, ਹਨਾ ਵੀ।
ਹੂੰ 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 ਜੀ।
ਸੋ ਇਹਦਾ ਮਤਲਬ ਤੇ ਦੂਸਰਾ ਇਹਦੇ ਚੋਂ ਇਹ ਆਉਂਦਾ ਵੀ ਫੇਰ ਸੁਖਬੀਰ ਸਿੰਘ ਬਾਦਲ ਉਸ ਮੂਰਖਾਂ ਦੀ ਕੌਮ ਦਾ ਲੀਡਰ ਬਣਨ ਦਾ ਯਤਨ ਕਰ ਰਿਹਾ ਹੈ, ਹਨਾ।
ਤੇ ਉਹਨੂੰ ਲੋੜ ਕੀ ਹੈ ਫਿਰ ਉਹਨਾਂ ਦੇ ਯਤਨ ਕਰਨ ਦੀ?
ਜੇ ਐਡੇ ਮੂਰਖ ਨੇ ਸਿੱਖ ਕੌਮ ਦੇ ਲੋਕ ਵੀ ਕਿਸੇ ਵੀ ਦੁਬਈ ਤੋਂ ਆਏ ਕੱਲ੍ਹ ਦੇ ਛੋਕਰੇ ਨੂੰ ਜਿਹੜਾ ਗੋਲ ਪੱਗ ਬੰਨ੍ਹ ਲੈਂਦਾ ਉਹਨੂੰ ਉਹ ਲੀਡਰ ਮੰਨ ਲੈਂਦੇ, it means ਐਡੇ ਮੂਰਖ ਲੋਕਾਂ ਦਾ ਲੀਡਰ ਫਿਰ ਸੁਖਬੀਰ ਸਿੰਘ ਬਾਦਲ ਬਣਨ ਦਾ ਕਿਉਂ ਯਤਨ ਕਰ ਰਿਹਾ?
ਹੂੰ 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 ਹੂੰ
ਉਹ ਕਿਸੇ ਹੋਰ ਧਿਰ ਦਾ, ਭਾਰਤੀ ਜਨਤਾ ਪਾਰਟੀ ਦਾ ਜਾਂ ਕਾਂਗਰਸ ਦਾ ਲੀਡਰ ਕਿਉਂ ਨਹੀਂ ਬਣ ਜਾਂਦਾ?
ਹੂੰ ਹੂੰ ਹੂੰ
ਉਹ ਕਿਉਂ ਅਕਾਲ ਤਖਤ ਤੇ ਸਾਰਾ ਕੁਝ ਮੰਨਣ ਦੇ ਬਾਵਜੂਦ ਵੀ ਅਕਾਲ ਤਖਤ ਨੂੰ ਅੱਖਾਂ ਦਿਖਾ ਰਿਹਾ ਹੁਣ ਤੱਕ, ਹਨਾ?
ਹੂੰ
ਸੋ ਇਸ ਤਰ੍ਹਾਂ ਦੇ ਇਹ ਹੈਗਾ। ਦੂਸਰਾ ਇਹ ਹੈਗਾ ਵੀ ਸੁਖਬੀਰ ਸਿੰਘ ਬਾਦਲ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਜਿੰਨੇ ਜਿੰਨੇ ਆਪਾਂ ਕਹਿ ਸਕਦੇ ਵੀ ਪ੍ਰਤੀਬੱਧਤਾ ਨਾਲ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ, ਉਹ ਤੋਂ ਜ਼ਿਆਦਾ ਪੰਦਰਾਂ ਸੋਲਾਂ ਸਾਲ ਜਾਂ ਵੀਹ ਪੱਚੀ ਸਾਲ ਵੀ ਲੋਕ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ ਆ।
ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਜਿਹਦੇ ਵਿੱਚ ਇੰਨੀ ਜ਼ਿਆਦਾ ਸਮਰੱਥਾ ਨਹੀਂ ਸੀ ਕੌਮ ਨੂੰ ਲੀਡ ਕਰਨ ਦੀ, ਉਹ ਅੰਨ੍ਹੇਵਾਹ ਕੌਮ ਦਾ ਲੀਡਰ ਬਣਾ ਕੇ ਥੋਪਿਆ ਗਿਆ, ਕੌਮ ਦੀ ਪਿੱਠ ਵਿੱਚ ਵਾਰ-ਵਾਰ ਛੁਰਾ ਮਾਰਨ ਦੇ ਬਾਵਜੂਦ ਵੀ।
ਹੂੰ ਜੀ ਹੂੰ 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 ਹੂੰ
ਸੋ ਕੌਮ ਨੇ ਉਹਨੂੰ ਵੋਟਾਂ ਪਾ ਕੇ ਜਿਹੜਾ ਹੈਗਾ ਉਹਨੂੰ ਜਿਤਾਉਂਦੀ ਰਹੀ ਹੈ। ਸੋ ਸੁਖਬੀਰ ਸਿੰਘ ਬਾਦਲ ਨੂੰ ਉਹ ਵੀ ਦਿਨ ਯਾਦ ਕਰਨੇ ਚਾਹੀਦੇ ਤੇ ਇਹ ਵੀ ਯਾਦ ਰੱਖਣਾ ਚਾਹੀਦਾ ਵੀ ਕਿਉਂ ਕੌਮ ਦੇ ਮਨ ਵਿੱਚੋਂ ਬਾਦਲ ਕੇ ਤੇ ਅਕਾਲੀ ਦਲ ਆ ਜਿਹੜਾ ਉਹ ਉਹ ਲਹਿੰਦਾ ਚਲੇ ਗਿਆ, ਹਨਾ।
ਹੂੰ
ਸੋ ਇੰਨੇ ਜ਼ਿਆਦਾ ਜਿਹੜੇ ਜਿਹੜੇ ਲੀਡਰ ਨੂੰ ਅੰਨ੍ਹੇਵਾਹ ਵੋਟਾਂ ਪਾਈਆਂ, ਜਿਹਦੇ ਵਿੱਚ ਨਾ ਰਾਜ ਕਰਨ ਦੀ ਸਮਰੱਥਾ ਸੀ ਨਾ ਕੌਮ ਨੂੰ ਲੀਡ ਕਰਨ ਦੀ ਸਮਰੱਥਾ ਸੀ, ਉਸ ਵਿਅਕਤੀ ਨੂੰ ਵੋਟਾਂ ਪਾ ਕੇ ਲਗਾਤਾਰ ਪੱਚੀ ਤੀਹ ਸਾਲ ਲੀਡਰ ਬਣਾ ਕੇ ਰੱਖਿਆ ਔਰ ਉਹ ਆਪਣੀ ਜਿਸ ਤਰ੍ਹਾਂ ਕਹਿ ਸਕਦੇ ਤਿੜਕਮਬਾਜ਼ੀ ਔਰ ਸਿਕਿਉਰਿਟੀ ਫੋਰਸਿਸ ਦੀ ਮਦਦ ਨਾਲ ਲੀਡਰ ਬਣ ਕੇ ਰਿਹਾ।
ਜੀ ਜੀ ਹੂੰ ਹੂੰ
ਸੋ ਜਿਹੜਾ ਵੀ ਉਹਨੂੰ ਚੁਣੌਤੀ ਦਿੰਦਾ ਸੀ, ਉਹਦਾ ਜਿਹੜਾ ਬੁਰਾ ਹਾਲ ਪ੍ਰਕਾਸ਼ ਸਿੰਘ ਬਾਦਲ ਨੇ ਕਰਿਆ, ਉਹ ਸਾਡੇ ਸਾਹਮਣੇ ਹੈਗਾ।
ਹੂੰ
ਸੋ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਕਿ ਮੈਂ ਪੰਥ ਦੀਆਂ ਨਜ਼ਰਾਂ ਵਿੱਚ ਆਦਰਯੋਗ ਥਾਂ ਹਾਸਲ ਕਰ ਸਕਦਾ ਹਾਂ?
ਜੀ
ਜਿਹੜਾ ਆਦਰਯੋਗ ਥਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਦੀਪ ਸਿੱਧੂ ਹਾਸਲ ਕਰ ਗਏ, ਕੀ ਸੁਖਬੀਰ ਸਿੰਘ ਬਾਦਲ ਉਸ ਉਸ ਲੈਵਲ ਦਾ ਆਦਰ ਜਿਹੜਾ ਮਾਣ ਹਾਸਲ ਕਰ ਸਕਦੇ? ਉਹਦੇ ਲਈ ਤੁਹਾਨੂੰ ਬਹੁਤ ਕੁਛ ਆ ਜਿਹੜਾ ਛੱਡਣਾ ਪੈਂਦਾ ਹੈਗਾ। ਸੋ ਉਹਨਾਂ ਨੂੰ ਉਹਨਾਂ ਦੀ ਕਹਿਣੀ, ਉਹਨਾਂ ਦੇ ਸਿਧਾਂਤ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਆਲੇ ਦੁਆਲੇ ਜਿਹੜੀ ਮਿੱਤਰ ਮੰਡਲੀ ਹੈਗੀ ਹੈ, ਸੋ ਸਭ ਤੋਂ ਵੱਧ ਹੈਗਾ ਵੀ ਪੰਥ ਪ੍ਰਥਮ ਦੀ ਜਿਹੜੀ ਰਾਜਨੀਤੀ ਹੈ।
ਜੀ
ਸੋ ਸੁਖਬੀਰ ਸਿੰਘ ਬਾਦਲ ਪੰਥ ਪ੍ਰਥਮ ਦੀ ਰਾਜਨੀਤੀ ਨਹੀਂ ਕਰ ਰਹੇ, ਉਹ ਪਰਿਵਾਰ ਪ੍ਰਥਮ ਦੀ ਜਿਹੜੀ ਹੈਗੀ ਆ ਰਾਜਨੀਤੀ ਕਰ ਰਹੇ ਹੈਗੇ ਆ। ਸੋ ਉਹਨਾਂ ਦੀ ਇੱਕ ਲਿਮਟਿਡ ਕੰਪਨੀ ਹੈਗੀ ਆ ਅਕਾਲੀ ਦਲ, ਜਿਹੜੀ ਉਹ ਚਲਾ ਰਹੇ ਹੈਗੇ। ਉਹਨਾਂ ਨਾਲ ਕੁਝ ਟੈਕਨੋਕਰੈਟਸ, ਕੁਝ ਵਕੀਲ, ਕੁਝ ਲਾਣੇਦਾਰ, ਕੁਝ ਪੈਸੇ ਵਾਲੇ ਉਹ ਨੇ। ਸੋ ਪੰਥ ਨੂੰ ਪੈਸੇ ਵਾਲਿਆਂ ਦੀ ਲੋੜ ਨਹੀਂ ਹੈਗੀ ਨਾ। ਸੋ ਪੰਥ ਗਰੀਬ ਸਿੱਖਾਂ ਦਾ ਹੈ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ।
ਜੀ ਜੀ ਹੂੰ
ਆ ਭਾਈ ਮਨਦੀਪ ਸਿੰਘ, ਉਹਨਾਂ ਕੋਲੇ ਮੇਰਾ ਖਿਆਲ ਕੇਸ ਲੜਨ ਜੋਗੇ ਵੀ ਪੈਸੇ ਨਹੀਂ ਹੈ, ਪਰ ਪੰਥ ਉਹਨਾਂ ਨੂੰ ਇੱਕ ਪ੍ਰਵਾਨਗੀ ਦੇ ਰਿਹਾ। ਉਹ ਜਿੱਤਣ ਜਾਂ ਹਾਰਨ ਨੂੰ ਵੱਖਰੀ ਗੱਲ ਹੈਗੀ ਆ, ਪਰ ਪੰਥ ਵਿੱਚੋਂ ਉਸ ਪਰਿਵਾਰ ਨੂੰ ਪ੍ਰਵਾਨਗੀ ਮਿਲ ਗਈ।
ਜੀ ਹੂੰ ਹੂੰ ਹੂੰ
ਇਸ ਪ੍ਰਵਾਨਗੀ ਲਈ ਕੌਮ ਲਈ ਸ਼ਹਾਦਤਾਂ ਦੇਣੀਆਂ ਪੈਂਦੀਆਂ, ਕੌਮ ਲਈ ਵੱਡੇ ਇਮਤਿਹਾਨਾਂ ਚੋਂ ਲੰਘਣਾ ਪੈਂਦਾ, ਵੱਡੇ ਤਸ਼ੱਦਦ ਤੋਂ ਲੰਘਣਾ ਪੈਂਦਾ ਤੇ ਲੰਮੇ ਸਮੇਂ ਦੀਆਂ ਜਿਹੜੀਆਂ ਜੇਲ੍ਹਾਂ ਕੱਟਣ ਤੋਂ ਬਾਅਦ ਆ ਜਿਹੜੀ ਉਹ ਪ੍ਰਵਾਨਗੀ ਕੌਮ ਦਿੰਦੀ ਹੈ।
ਤੇ ਇਹਨੂੰ ਕਿਵੇਂ ਤੁਸੀਂ ਦੇਖਦੇ ਹੋਗੇ? ਦੁਬਾਰਾ ਉਹੀ ਕਿਤੇ ਗਲਤੀ ਤਾਂ ਨਹੀਂ ਕੀਤੀ ਜਾ ਰਹੀ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਸੀ ਕਿ ਵਿਰਸਾ ਸਿੰਘ ਵਲਟੋਹਾ ਹੋਣਾ ਦੀ ਵੱਡੀ ਰੈਲੀ, ਜਾਂ ਜਿਸ ਤਰੀਕੇ ਨਾਲ ਆਪਾਂ ਦੇਖਿਆ ਸੀ ਕਿ ਉਦੋਂ ਟਾਰਗੇਟ ਹੁਣ ਭਾਈ ਅਮਰ ਅੰਮ੍ਰਿਤਪਾਲ ਸਿੰਘ ਤਾਂ ਖੜੇ ਨਹੀਂ ਹੈਗੇ, ਖੜੇ ਤੇ ਜੇ ਆਪਾਂ ਕਹੀਏ ਕਿ ਭਾਈ ਮਨਦੀਪ ਸਿੰਘ ਹੈਗੇ ਨੇ, ਪਰ ਟਾਰਗੇਟ ਕਿਰਦਾਰ ਕੁਸ਼ੀ ਦੁਬਾਰਾ ਹੀ ਉਹੀ ਕੁਛ ਅਨਸਰ ਜਿੱਦਾਂ ਐਕਟੀਵੇਟ ਜੇ ਹੋ ਜਾਂਦੇ ਆ, ਇਹਨੂੰ ਕਿਸ ਐਂਗਲ ਤੋਂ ਥੋੜ੍ਹਾ ਜਿਹਾ ਦੇਖਦੇ ਹੋ?
ਨਹੀਂ, ਉਹਦੇ 'ਚ ਉਹ ਹੈਗਾ ਨਾ ਵੀ ਉਹ ਪਛੜ ਗਏ ਹੋਏ ਆ, ਜਿਨ੍ਹਾਂ ਨੇ ਪੱਚੀ ਸਾਲ ਰਾਜ ਕਰਿਆ, ਜਿਨ੍ਹਾਂ ਨੇ ਹੁਕਮ ਦਿੱਤੇ ਆ ਔਰ ਹੁਕਮ ਵੀ ਇਸ ਤਰ੍ਹਾਂ ਦੇ ਦਿੱਤੇ ਆ ਵੀ ਜਿਨ੍ਹਾਂ ਨੂੰ ਨੈਤਿਕ ਤੌਰ ਤੇ ਠੀਕ ਨਹੀਂ ਠਹਿਰਾਇਆ ਜਾ ਸਕਦਾ।
ਹੂੰ ਹੂੰ
ਉਹ ਜਦੋਂ ਹੁਣ ਹੁਕਮ ਦੇਣ ਦੀ ਪਾਵਰ ਉਹ ਦਸ ਸਾਲਾਂ ਤੋਂ ਨਹੀਂ ਆ ਰਹੀ, ਬੰਦਾ ਤੜਫਦਾ ਤਾਂ ਹੈ ਨਾ। ਇਹ ਫਰਸਟ੍ਰੇਸ਼ਨ ਆ ਸੁਖਬੀਰ ਸਿੰਘ ਬਾਦਲ ਦੀ।
ਹੂੰ ਹੂੰ ਹੂੰ
ਉਹ ਸੱਚਾਈ ਜਿਹੜੀ ਉੱਧੜ ਰਹੀ ਆ ਸਾਹਮਣੇ, ਜਿਹੜੀ ਅਨਫੋਲਡ ਹੋ ਰਹੀ ਆ ਸੱਚਾਈ, ਉਹ ਤੋਂ ਅੱਖਾਂ ਮੀਚ ਕੇ ਇੱਕ ਗਲਤ ਕਿਸਮ ਦਾ ਨੈਰੇਟਿਵ ਚਲਾ ਰਹੇ ਹੈਗੇ।
ਜੀ ਜੀ ਹੂੰ
ਅਸੀਂ ਹਲੇ ਵੀ ਬੇਨਤੀ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਸਹਿਯੋਗੀਆਂ ਨੂੰ, ਹਲੇ ਵੀ ਜਿਹੜੀ ਸੱਚਾਈ ਸਾਹਮਣੇ ਅਨਫੋਲਡ ਹੋ ਰਹੀ ਹੈ, ਉੱਧੜ ਰਹੀ ਹੈ, ਉਹਨੂੰ ਖੁੱਲੀਆਂ ਅੱਖਾਂ ਨਾਲ ਦੇਖਣ, ਪੰਥ ਦੀ ਮੁੱਖ ਧਾਰਾ ਵਿੱਚ ਆਉਣ।
ਹੂੰ ਜੀ ਹੂੰ ਹੂੰ
ਜਿਸ ਤਰ੍ਹਾਂ ਦੋ ਦਸੰਬਰ ਨੂੰ ਪੰਥ ਦੀ ਮੁੱਖ ਧਾਰਾ ਵਿੱਚ ਆਏ ਸੀ, ਉਹ ਤੋਂ ਬਾਅਦ ਉਹ ਹੀ ਜਿਹੜਾ ਇੱਕ ਨਾਗ ਹੈ ਅੰਦਰ ਜਾਗ ਪਿਆ ਸੱਤਾ ਕਰਨ ਦਾ।
ਹੂੰ ਜੀ
ਸੋ ਸੱਤਾ ਇਸ ਤਰ੍ਹਾਂ ਹੁਣ ਮਨ ਲੱਗਦੀ ਜਿਹੜੀ ਨਵੀਂ ਜਨਰੇਸ਼ਨ ਆ, ਉਹ ਅੰਨ੍ਹੇਵਾਹ ਪ੍ਰਕਾਸ਼ ਸਿੰਘ ਬਾਦਲ ਦੇ ਨਾਅਰਿਆਂ ਤੇ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਅਰਿਆਂ ਤੇ ਮੋਹਿਤ ਨਹੀਂ ਹੋਏਗੀ।
ਹੂੰ
ਹਲੇ ਵੀ ਮੌਕਾ ਹੈ ਉਹਨਾਂ ਕੋਲ, ਹਲੇ ਵੀ ਪੰਥ ਉਹਨਾਂ ਨੂੰ ਹੋ ਸਕਦਾ ਮਾਫ ਕਰ ਦੇਵੇ।
ਜੇ ਉਹ ਪੰਥ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋ ਜਾਣ, ਉਹਨਾਂ ਦੇ ਆਲੇ ਦੁਆਲੇ ਜਿਹੜੀ ਤਿੱਕੜੀਆਂ ਜੁੜੀਆਂ ਹੋਈਆਂ ਨੇ ਉਹ ਵੀ ਤੇ ਸੁਖਬੀਰ ਸਿੰਘ ਬਾਦਲ ਆਪ ਵੀ ਉਹ ਪੰਥ ਦੀ ਮੁੱਖ ਧਾਰਾ ਨਾਲ ਨਹੀਂ ਜੁੜਨਾ ਚਾਹੁੰਦੇ।
ਜੀ।
ਜਿਨ੍ਹਾਂ ਨੂੰ ਉਹ ਕਹਿ ਰਹੇ ਆ ਵੀ ਗੋਲ ਪੱਗਾਂ ਬੰਨ੍ਹ ਕੇ ਆ ਗਏ ਹੋਏ ਆ, ਸੋ ਉਹਨਾਂ ਨੇ ਨੌਜਵਾਨਾਂ ਨੂੰ ਇੱਕ ਅਪੀਲ ਕੀਤੀ ਹੈ। ਸੋ ਇੰਨੀ ਵੱਡੀ ਗਿਣਤੀ ਵਿੱਚ ਜੇ ਨੌਜਵਾਨ ਉਸ ਇੱਕ ਜੇਲ੍ਹ ਵਿੱਚ ਬੈਠੇ ਬੰਦੇ ਨੂੰ ਜੋ ਐਮਪੀ ਬਣਾ ਦਿੰਦੇ ਹੈਗੇ ਆ,
ਔਰ ਉਹ ਵੀ ਪੂਰੇ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਈਆਂ ਹੋਣ।
ਸਭ ਤੋਂ ਵੱਧ ਵੋਟਾਂ ਨਾਲ। ਸੋ ਇਹ ਇਹ ਸੱਚਾਈ ਆ, ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੂੰ ਇਹ ਸੱਚਾਈ ਮੰਨ ਲੈਣੀ ਚਾਹੀਦੀ ਆ ਵੀ ਉਹਦੇ ਵਿੱਚ ਕੁਛ ਨਾ ਕੁਛ ਹੈ, ਹਨਾ।
ਜੀ। ਹੂੰ। ਜੀ। ਹੂੰ।
ਸੋ ਸੈਂਟਰ ਨੇ ਹੁਣ ਆਈਆਂ ਨੇ ਵੀ ਛੇ ਮਹੀਨੇ ਲੱਗ ਗਏ ਉਹਨਾਂ ਨੂੰ ਗ੍ਰਿਫਤਾਰ ਕਰਨ ਨੂੰ, ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਕਿੱਡੇ ਵੱਡੇ ਵੱਡੇ ਪੱਤਰਕਾਰ ਭੇਜੇ ਗਏ, ਹਨਾ।
ਹੂੰ। ਜੀ ਬਿਲਕੁਲ।
ਸੋ ਉਹ ਇੱਕ ਇੱਕ
ਈਵਨ ਕਿ ਆਪਾਂ ਦੇਖਿਆ ਉਹ ਇੱਕ ਹਿੰਦੀ ਭਾਸ਼ੀ ਪੱਤਰਕਾਰ ਵੀ ਜਿਹੜਾ ਆਉਂਦਾ ਹੈਗਾ, ਲੰਬੀ ਚੌੜੀ ਘੰਟਾ ਸਵਾ ਘੰਟੇ ਦੀ ਇੰਟਰਵਿਊ ਹੈ, ਪਰ ਉਹ ਗੱਲ ਨਹੀਂ ਉਹਨੂੰ ਆ ਰਹੀ ਹੈਗੀ।
ਹਾਂਜੀ ਹਾਂ, ਜਿਹੜਾ ਘੰਟੇ ਦੀ ਵੀ ਹਾਂਜੀ ਹਾਂ, ਵੀ ਉਹਦੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ।
ਜੀ। ਹੂੰ।
ਸੋ ਇਸ ਲੈਵਲ ਦੇ ਜਿਹੜੇ ਲੀਡਰ ਆ, ਅਸੀਂ ਨਹੀਂ ਕਹਿੰਦੇ ਵੀ ਉਹ ਇੱਕ ਖੜਕਾ ਦੜਕਾ ਜਾਂ ਵਾਇਲੈਂਸ ਕਰੇ, ਪਰ ਜਿਹੜੀ ਪੰਥ ਪ੍ਰਥਮ ਦੀ ਰਾਜਨੀਤੀ ਆ, ਜਦੋਂ ਭਾਰਤੀ ਜਨਤਾ ਪਾਰਟੀ ਆਪਣੀ ਰਾਜਨੀਤੀ ਹਿੰਦੂ ਰਾਜਨੀਤੀ ਕਰ ਰਹੀ ਆ, ਤਾਂ ਸਿੱਖ ਕਿਉਂ ਨਹੀਂ ਸਿੱਖ ਰਾਜਨੀਤੀ ਕਰ ਸਕਦਾ?
ਹੂੰ। ਹੂੰ ਹੂੰ ਹੂੰ। ਜੀ ਜੀ। ਤੇ ਫਿਰ ਸਿੱਖ ਰਾਜਨੀਤੀ ਕਿਉਂ ਨਹੀਂ?
ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਵੈਸੇ ਬਿਆਨ ਆਇਆ, ਉਹ ਕਹਿੰਦੇ ਨੈਸ਼ਨਲਿਸਟ ਪਾਰਟੀਆਂ ਨੇ ਪੰਜਾਬ ਦਾ ਬਹੁਤ ਬੁਰਾ ਹਾਲ ਕੀਤਾ, ਅਸੀਂ ਪੰਥ ਆਧਾਰਿਤ ਰਾਜਨੀਤੀ ਕਰਾਂਗੇ।
ਬਿਲਕੁਲ ਜੀ ਇਹ। ਹੂੰ ਜੀ। ਹੂੰ। ਹੂੰ।
ਸੋ ਪੰਥ ਆਧਾਰਿਤ ਰਾਜਨੀਤੀ ਕਰਨ ਦੀ ਲੋੜ ਹੈਗੀ ਆ। ਸੋ ਜੇ ਸੁਖਬੀਰ ਸਿੰਘ ਉਹਨੇ ਵੀ ਪੰਥ ਆਧਾਰਿਤ ਰਾਜਨੀਤੀ ਕਰਨਗੇ ਤਾਂ ਹੋ ਸਕਦਾ ਲੋਕ ਉਹਨਾਂ ਨੂੰ ਗਲ ਨਾਲ ਲਾਉਣ, ਪਰ ਇੱਕਦਮ ਨਹੀਂ, ਇਹਦੇ ਲਈ ਟਾਈਮ ਲੱਗੇਗਾ, ਉਹਨਾਂ ਨੂੰ ਪ੍ਰੂਵ ਕਰਨਾ ਪਵੇਗਾ ਵੀ ਅਸੀਂ ਸੱਚੇ ਪੰਥਕ ਹੈਗੇ ਆ, ਵਰਨਾ ਨੈਸ਼ਨਲਿਸਟ ਪੋਲਿਟਿਕਸ ਵਿੱਚ ਉਹ ਕੁਝ ਵੀ ਕਰ ਸਕਦੇ ਆ।
ਜੀ। ਜੀ ਜੀ। ਹੂੰ। ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ, ਕਿਸ ਤਰੀਕੇ ਦੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਦਿੱਤੇ ਜਾਂਦੇ ਨੇ, ਉਹਨਾਂ ਦੇ ਗਰਾਊਂਡ ਤੇ ਕੀ ਪ੍ਰਭਾਵ ਜਿਹੜੇ ਨੇ ਪੈਂਦੇ ਹੈਗੇ ਨੇ।